ਈਐਸਪੀ ਸਾਹਿਬ ਮੋਗਾ ਅਤੇ ਡੀਐਸਪੀ ਹਰ ਸਿੰਘ ਅਲਾ ਦੇ ਹਦਾਇਤਾਂ ਅਨਸਾਰ ਅੱਜ ਸਾਡੇ ਥਾਣੇ ਦੀ ਪੁਲਿਸ ਪਾਰਟੀ ਈਐਸਆਈ ਸੰਦੀਪ ਕੁਮਾਰ ਸਰਕਾਰੀ ਗੱਡੀ ਦੇ ਗਸ਼ਤੇ ਸਬੰਧ ਵਿੱਚ ਇਲਾਕਾ ਥਾਣਾ ਨੂੰ ਜਾ ਰਿਹਾ ਸੀ ਜਿਸ ਜਦ ਉਹ ਮਹਿਰਪੁਰ ਬਦਨੀ ਕਲ ਪੁਜਿਆਤਾ ਮਕਬਰ ਖਾਸ ਨੇ ਇਤਲਾਹ ਦਿੱਤੀ ਕਿ ਇਤਲਾਹ ਦਿੱਤੀ ਕਿ ਸੁਖਦੀਪ ਸਿੰਘ ਔਰ ਸੁੱਖਾ ਪੁੱਤਰ ਜਗਿੰਦਰ ਸਿੰਘ ਅਤੇ ਜਸਵੀਰ ਕੌਰ ਪਤਨੀ ਜਸਵਿੰਦਰ ਸਿੰਘ ਵਾਸੀਆਂ ਰਣੀਆਂ ਜਿਹੜੇ ਚਿੱਟਾ ਵੇਚਣ ਦਾ ਕੰਮ ਕਰਦੇ ਆ ਤੇ ਅੱਜ ਉਹ ਨਹਿਰ ਬਦਨੀ ਕਲਾਂ ਤੇ ਬੈਠੇ ਗਾਟਾਂ ਦੀ ਡੀਟ ਅਦੀਕ ਕਰ ਰਹੇ ਐ ਜੇਕਰ ਇਹਨਾਂ ਤੇ ਹੁਣੇ ਰੇਡ ਕੀਤਾ ਜਾਵੇ ਤੇ ਇਹ ਰੰਗੇ ਹੱਥੀ ਉੱਥੇ ਮਿਲ ਸਕਦੇ ਆ ਜਿਸ ਤੇ ਐਸਆਈ ਸਤਨਾੰਦ ਸਿੰਘ ਦੀ ਪੁਲਿਸ ਪਾਰਟੀ ਨੇ ਉਹਨਾਂ ਉੱਪਰ ਰੇਡ ਕੀਤਾ ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਭੱਜ ਸਦੇ ਸਮਾਨ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਿਹੜੀ ਸਤਨਾੰਦ ਸਿੰਘ ਪਰ ਨੇਪੋਟਸ ਕਰਮਚਾਰੀਆਂ ਦੀ ਮਦਦ ਨਾਲ ਐਲ ਸੀ ਲੇਡੀ ਕਾਸਟ ਅਰੇਜਨ ਕੁਮਾਰ ਦੇ ਨਾਲ ਇਹਨਾਂ ਦੋਵਾਂ ਨੂੰ ਕਾਬੂ ਕਰਕੇ ਇਹਨਾਂ ਦਾ ਨਾਮ ਪਤਾ ਪੁੱਛਿਆ ਤੇ ਇਹਨਾਂ ਪਾਸੋਂ 200 ਗ੍ਰਾਮ ਹੈਰਣ ਬਰਾਮ ਦਿਖਾਈ